Patiala ਸ਼ਹਿਰ ਨੂੰ ਕੂੜੇ ਦੇ ਢੇਰ ਤੋਂ ਮੁਕਤੀ ਮਿਲਣ ਜਾ ਰਹੀ ਹੈ। Mayor Kundan Gogia ਨੇ ਚੱਲ ਰਹੇ ਪ੍ਰੋਜੈਕਟ ਦਾ ਦੌਰਾ ਕਰਕੇ ਮੌਕੇ ਤੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਨੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਗਰ ਨਿਗਮ ਦੇ Mayor Kundan Gogia ਨੇ ਦੱਸਿਆ ਕਿ 1,43,000 ਟਨ ਕੂੜਾ ਚੁੱਕਣ ਦਾ ਟੈਂਡਰ ਪਾਸ ਹੋ ਚੁੱਕਿਆ ਸੀ, ਜਿਸ ਦੇ ਤਹਿਤ ਇਹ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਅਤੇ ਆਉਣ ਵਾਲੇ 4 ਮਹੀਨਿਆਂ ਦੇ ਵਿੱਚ ਇਸ ਨੂੰ ਮੁਕੰਮਲ ਕੀਤਾ ਜਾਵੇਗਾ। ਇਸ ਤੋਂ ਇਲਾਵਾ 1 ਲੱਖ ਟਨ ਕੂੜਾ ਚੁੱਕਣ ਦੇ ਲਈ ਨਵਾਂ ਟੈਂਡਰ ਵੀ ਪਾਸ ਕਰ ਦਿੱਤਾ ਗਿਆ।
ਹਾਂ ਸਰ, ਦੱਸੋ, ਅੱਜ ਤੁਸੀਂ ਉਰੇ ਡੰਪ ਦੇ ਵਿਜ਼ਿਟ ਕੀਤੀ ਹੈ, ਉਹਦੇ ਬਾਰੇ।
ਡੰਪ ਦਾ ਮੇਰੀ ਟਰਮ ਤੋਂ ਪਹਿਲਾਂ ਦਾ ਕੰਮ ਜਿਹੜਾ ਸ਼ੁਰੂ ਹੋਇਆ ਹੋਇਆ ਸੀਗਾ, ਉਹ ਕੰਮ ਸਲੋਅ ਸੀਗਾ। ਮੇਰੇ ਨਾਲ ਮੇਰੇ ਅਫਸਰ ਸਾਹਿਬਾਨ, ਐਕਸੀਅਨ ਸਾਹਿਬ, ਸਾਡੇ ਇੰਸਪੈਕਟਰ ਸਾਹਿਬ ਔਰ ਸਾਡੇ ਸਟਾਫ ਦੇ ਹੋਰ ਵੀ ਮੈਂਬਰ ਨਾਲ ਹੀ ਹੈਗੇ, ਕਿਉਂਕਿ ਅਸੀਂ ਅੱਜ ਇਹ ਦੇਖਣ ਆਏ ਸੀਗੇ ਵੀ ਇਹ ਕੰਮ ਸਲੋਅ ਚੱਲ ਰਿਹਾ, ਕਿਵੇਂ ਚੱਲ ਰਿਹਾ। ਤਾਂ ਉਰੇ ਆ ਕੇ ਪਤਾ ਲੱਗਿਆ ਵੀ ਕੰਮ ਚੱਲ ਰਿਹਾ, ਤਾਂ ਇਹਦੀ ਸਪੀਡ ਵਧਾਉਣ ਵਾਸਤੇ ਹੋਰ ਵੀ ਜਿਹੜੀਆਂ ਦੋ ਚਾਰ ਮਸ਼ੀਨਾਂ ਉਹ ਵੀ ਲਵਾਉਣ ਲੱਗਿਆ ਸੀ। ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ 1,43,000 ਟਨ,
1,43,000 ਟਨ।
1,43,000 ਟਨ ਦਾ ਜਿਹੜਾ ਟੈਂਡਰ ਹੋਇਆ ਹੋਇਆ ਸੀਗਾ। ਇਹਨਾਂ ਨੂੰ ਅਸੀਂ ਪਾਰਟੀ ਸਾਗਰ ਹੈ ਨਾ, ਸਾਗਰ ਮੋਟਰ ਨੂੰ ਅਸੀਂ ਇਹਦਾ ਕੰਟਰੈਕਟ ਦਿੱਤਾ ਹੋਇਆ ਸੀਗਾ।
ਸਾਗਰ ਮੋਟਰਸ,
ਪਿੱਛੇ ਕੋਈ ਲਿਟੀਗੇਸ਼ਨ ਸੀ, ਕੁਝ ਬਰਸਾਤਾਂ ਸੀਗੀਆਂ, ਕੁਝ ਪਹਿਲਾਂ ਮਸ਼ੀਨਰੀ ਦਾ ਇਸ਼ੂ ਸੀਗਾ, ਕਿਉਂਕਿ ਕਾਂਗਰਸ ਦੇ ਟਾਈਮ ਦਾ ਹੋਇਆ ਵਾ, ਉਹ ਸ਼ੁਰੂ ਨਹੀਂ ਹੋ ਪਾਇਆ ਸੀਗਾ।
ਬਰਸਾਤਾਂ ਆ ਗਈਆਂ, ਇਲੈਕਟ੍ਰੀਫਿਕੇਸ਼ਨ ਸੀ, ਮਸ਼ੀਨਰੀ ਦਾ ਇਸ਼ੂ ਸੀ।
ਮਗਰ ਸਾਡੇ ਅਫਸਰ ਸਾਹਿਬਾਨ ਔਰ ਸਾਡਾ ਪੂਰਾ ਸਟਾਫ, ਸਾਡੀ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਸੀਗੇ, ਇਹਨਾਂ ਨਾਲ ਅਸੀਂ ਜੋ ਵੀ ਚਿੱਠੀ ਪੱਤਰ ਸੀਗਾ ਵੀ ਕੰਮ ਕਿਉਂ ਨਹੀਂ ਕਰ ਰਹੇ ਹੈਗੇ, ਜੋ ਇਹਨਾਂ ਦੀ ਰਿਕੁਆਇਰਮੈਂਟ ਸੀਗੀ, ਜੋ ਕਾਰਪੋਰੇਸ਼ਨ ਵੱਲੋਂ ਜੋ ਮਸ਼ੀਨਰੀ ਵਗੈਰਾ ਅਸੀਂ ਦੇਣੀ ਸੀਗੀ, ਉਹ ਅਸੀਂ ਦੇਤੀ। ਔਰ ਇਹ ਕੰਮ ਬੜਾ ਸਪੀਡ ਨਾਲ ਚੱਲ ਰਿਹਾ ਔਰ ਉਮੀਦ ਹੈ ਵੀ ਵੈਸੇ ਤਾਂ 3 ਮਹੀਨੇ ਦਾ ਕਹਿੰਦੇ ਮੈਂ, ਚਲੋ 4 ਮਹੀਨਾ ਮੰਨ ਕੇ ਚੱਲੋ ਵੀ 4 ਮਹੀਨੇ 5 ਮਹੀਨੇ ਤੱਕ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ। ਔਰ ਪੂਰੀ ਉਮੀਦ ਹੈ ਕਿਉਂਕਿ ਠੇਕੇਦਾਰ 1 ਲੱਖ ਟਨ ਦਾ ਅਸੀਂ ਹੋਰ ਜਿਹੜਾ ਟੈਂਡਰ ਹੈ ਇਮੀਡੀਏਟਲੀ ਲਾਉਣ ਲੱਗਿਆ।
1 ਲੱਖ ਟਨ ਦਾ ਅਸੀਂ ਹੋਰ ਵੀ ਟੈਂਡਰ ਲਾ ਰਹੇ ਹਾਂ।
ਮੇਰੇ ਖਿਆਲ ਟੈਂਡਰ ਲਾਤਾ, ਟੈਂਡਰ ਲਾਤਾ।
ਜਿਹੜਾ ਹਾਂ ਜੋ ਬਚੇਗਾ ਉਹ ਕਲੀਅਰ ਕਰ ਦਿਆਂਗੇ।
1,43,000 ਟਨ ਇਹ ਕਲੀਅਰ ਕਰਨ ਤੋਂ ਬਾਅਦ 1 ਲੱਖ ਟਨ ਦਾ ਹੋਰ ਵੀ ਜਿਹੜਾ ਅਸੀਂ 4 ਕਰੋੜ ਦਾ ਟੈਂਡਰ ਲਾਤਾ ਹੈਗਾ।
ਜਿਹੜਾ ਕਾਂਗਰਸ ਸਰਕਾਰ ਤੋਂ ਪਹਿਲਾਂ, ਕਾਂਗਰਸ ਸਰਕਾਰ ਦੇ ਟਾਈਮ ਬਹੁਤ ਵੱਡਾ ਡੰਪ ਸੀ।
ਮੇਅਰ ਸਾਹਿਬ, ਜਿਹੜੇ ਕੁਝ ਪ੍ਰੋਜੈਕਟ ਸੀਗੇ,
ਉਸ ਸਮੇਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ। ਮੈਂ ਉਹਦੇ ਕਈ ਸੰਘਰਸ਼ ਧਰਨੇ ਤੁਹਾਡੇ ਦੇਖੇ, ਤੁਸੀਂ ਆਪ ਹੀ ਆਏ ਹੋ, ਤੁਹਾਡੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਮਹਿਤਾ ਜੀ ਵੀ ਆਏ ਸੀ। 4 ਸਾਲ ਸਰਕਾਰ ਨੂੰ ਹੋ ਗਏ ਆਪਣੀ ਨੂੰ, ਇਹ ਡੰਪ ਦੀ ਸਮੱਸਿਆ ਨਹੀਂ ਹੱਲ ਹੋਈ, ਜਾਂ ਅਕਾਲੀ ਸਰਕਾਰ ਆਈ ਜਾਂ ਕਾਂਗਰਸ ਆਈ ਜਾਂ ਕੋਈ ਵੀ ਆਈ ਹੈ। ਹੁਣ ਤੁਹਾਨੂੰ ਕੀ ਲੱਗਦਾ ਕਦੋਂ ਹੱਲ ਹੋਊਗਾ?
ਇਹ ਜਿਹੜੇ ਤੁਹਾਡੇ ਡ੍ਰੀਮ ਪ੍ਰੋਜੈਕਟ ਸੀਗੇ, ਉਹਨਾਂ ਤੋਂ ਇੱਕ ਪ੍ਰੋਜੈਕਟ ਇਹ ਵੀ ਸੀ।
ਦੇਖੋ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ। ਸਾਡੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੂੰ 10 ਮਹੀਨੇ ਹੋਏ ਆ ਜੀ ਭਾਜੀ। ਉਸ ਤੋਂ ਪਹਿਲਾਂ ਕਿਉਂਕਿ ਅਫਸਰ ਦੇਖ ਰਹੇ ਸੀਗੇ, ਤਾਂ ਉਸ ਕਰਕੇ ਕਿਤੇ ਡਿਲੇ ਹੋ ਗਿਆ ਹੋਣਾ। ਮਗਰ ਸਰਕਾਰ ਦਾ ਵੀ ਏਜੰਡਾ ਹੈ ਔਰ ਆਮ ਆਦਮੀ ਪਾਰਟੀ ਦਾ ਵੀ ਏਜੰਡਾ ਹੈ ਔਰ ਮੇਰਾ ਵੀ ਏਜੰਡਾ ਹੈ ਕਿ ਆਪਾਂ ਡੰਪ ਨੂੰ ਕਲੀਅਰ ਕਰਕੇ ਉਰੇ ਗ੍ਰੀਨ ਬੈਲਟ ਬਣਾਈਏ।
ਕਿਉਂਕਿ ਜਿਹੜਾ ਮੇਨ ਸਾਰਾ Patiala
ਕਿੰਨੀ ਕਿੰਨੀ ਦੇਰ ਚ ਬਣਾ ਦੋਗੇ ਮੇਰੇ ਸਾਹਿਬ?
ਦੇਖੋ, ਉਮੀਦ ਹੈ 6 ਮਹੀਨੇ 8 ਮਹੀਨੇ ਲੱਗ ਸਕਦੇ ਹੈ, ਪਰ ਪ੍ਰਾਇਓਰਟੀ ਹੈ, ਪਾਈਪਲਾਈਨ 'ਚ ਹੈ, ਕੋਈ ਐ ਨਹੀਂ ਵੀ ਸਾਇਲੈਂਟ ਪ੍ਰੋਜੈਕਟ ਨਹੀਂ ਹੈ, ਰਨਿੰਗ ਪ੍ਰੋਜੈਕਟ ਦੇ ਵਿੱਚ ਹੈ। ਟਾਈਮ ਲੱਗ ਵੀ ਸਕਦਾ ਕਿਉਂਕਿ ਆਪਣੇ ਵਾਸਤੇ ਵੀ ਨਵਾਂ ਐਕਸਪੀਰੀਅੰਸ ਹੈ, ਬਟ ਆਪਣੇ ਵੱਲੋਂ ਆਪਾਂ ਆਮ ਆਦਮੀ ਪਾਰਟੀ ਜਿਹੜੀ ਹਦਾਇਤ ਹੈ, ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ, ਸ਼ਹਿਰ ਦਾ ਕੰਮ ਹੈ ਅਤੇ ਕਰਨਾ ਸਾਡੀ ਡਿਊਟੀ ਬਣਦੀ ਹੈ, ਪੂਰੀ ਡਿਊਟੀ ਨਿਭਾਵਾਂਗੇ।
ਜਿਹੜੀ ਇਹ ਕੂੜੇ ਦੀ ਮੈਨੇਜਮੈਂਟ ਹੈ, ਇਹਨੂੰ ਸਾਇੰਟੀਫਿਕ ਮੈਨੇਜਮੈਂਟ ਕਰਨ ਦੇ ਲਈ, ਸਾਇੰਟੀਫਿਕ ਤਰੀਕੇ ਨਾਲ ਕੂੜੇ ਨੂੰ ਸੰਭਾਲਣ ਦੇ ਲਈ NGT ਦੀਆਂ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਸਮੇਂ ਸਮੇਂ 'ਤੇ ਹਦਾਇਤਾਂ ਆਈਆਂ ਵੀ ਮਿੱਟੀ ਪਾ ਕੇ ਫਿਰ ਉੱਪਰ ਇੱਕ ਦਵਾਈ ਪੈਂਦੀ ਹੈ, ਹਰ ਲੇਅਰ ਪਾ ਪਾ ਕੇ ਕਰਨਾ ਹੁੰਦਾ। ਪਰ ਇੱਥੇ ਦੇਖਿਆ ਮੈਂ ਪਿਛਲੇ ਕਈ ਸਾਲਾਂ ਤੋਂ ਐਸਾ ਕੋਈ ਸਾਇੰਟੀਫਿਕ ਮੈਨੇਜਮੈਂਟ ਜਿਹੜੀ ਸੁਪਰੀਮ ਕੋਰਟ ਵੀ ਕਹਿ ਚੁੱਕੀ ਹੈ, ਉਹ ਨਹੀਂ ਕਰਦੇ ਹੈਗੇ। ਉਹਦਾ ਕਾਰਨ ਕੀ ਹੈ?
ਦੇਖੋ, ਉਹ ਫਰੈਸ਼ ਵਾਸਤੇ ਹੁੰਦਾ ਜੀ, ਜਿਹੜਾ ਫਰੈਸ਼ ਵੇਸਟ ਹੁੰਦਾ, ਜਿਹੜਾ ਪੁਰਾਣਾ ਵੇਸਟ ਪਿਆ, ਗਾਰਬੇਜ ਪਿਆ, ਉਹਨੂੰ ਰੈਮੀਡੇਟੀ ਕਰਕੇ ਉਹਦਾ ਹੱਲ ਹੈਗਾ। ਅਤੇ ਜਿਹੜਾ ਫਰੈਸ਼ ਵੇਸਟ ਆ ਰਿਹਾ ਉਹਦਾ ਵੀ ਅਸੀਂ 52 ਕਰੋੜ ਦਾ ਟੈਂਡਰ ਜਿਹੜਾ ਕਾਰਪੋਰੇਸ਼ਨ ਨੇ ਲਾਤਾ, ਜ਼ੀਰੋ ਟੋਲਰੈਂਸ 'ਤੇ, ਘਰ ਤੋਂ ਲੈ ਕੇ ਡੰਪ ਤੱਕ ਜ਼ੀਰੋ ਹੋਏਗਾ। ਉਹ ਅਗਲਾ ਸਾਡਾ ਟੈਂਡਰ ਲਾਤਾ, ਅਗਲੇ ਮਹੀਨੇ ਤੱਕ 2-3 ਕੰਪਨੀਆਂ ਨੇ ਸਾਨੂੰ ਅਪਲਾਈ ਕਰਿਆ, ਉਹ ਵੀ ਸਿਰੇ ਚੜ੍ਹ ਜਾਏਗਾ। ਉਸ ਤੋਂ ਬਾਅਦ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਕਾਰਪੋਰੇਸ਼ਨ ਦਾ ਫਰਜ਼ ਹੈ ਔਰ ਕਾਰਪੋਰੇਸ਼ਨ ਆਪਣੀ ਡਿਊਟੀ ਦੇ ਪਾਬੰਦ ਹੈ।
ਮੈਂ ਤੁਸੀਂ ਕਹਿੰਦੇ ਹੋ ਵੀ ਜਿਹੜੀ ਅਕਾਲੀ ਸਰਕਾਰ, ਬਾਦਲ ਸਰਕਾਰ, ਕਾਂਗਰਸ ਸਰਕਾਰ, ਜਿਹੜਾ ਕਲੰਕ ਆ ਪਟਿਆਲੇ ਦੇ ਲੱਗੇ, ਜੋ ਵੜਦਾ ਐਂਟਰ ਕਰਦੇ ਆ ਪਟਿਆਲੇ ਦਾ ਪ੍ਰਵੇਸ਼ ਦੁਆਰ ਹੈ, ਜਦੋਂ ਵੀ ਲੋਕ ਚੀਕੇ ਤੋਂ, ਕੈਥਲ ਤੋਂ, ਦਿੱਲੀ ਤੋਂ ਆਉਂਦੇ ਆ, ਇਹ ਦਿਖਦਾ ਹੈ, ਤੇ ਇਹ ਆਮ ਆਦਮੀ ਪਾਰਟੀ ਕਲੰਕ ਦੂਰ ਕਰੂਗੀ?
100% ਪੂਰੀ ਕੋਸ਼ਿਸ਼ ਹੈ ਔਰ ਵਾਕਈ ਕਲੰਕੀ ਲੱਗਿਆ ਹੋਇਆ ਹੈਗਾ, ਇਹ ਗ੍ਰਹਿਣ ਹੈ ਇੱਕ ਸ਼ਹਿਰ 'ਤੇ ਔਰ ਮੇਰੇ ਵਾਸਤੇ ਵੱਡਾ ਪ੍ਰੋਜੈਕਟ ਹੈ। ਜੇ ਮੈਂ ਕਰਤਾ ਮੇਰੀ ਵੀ ਤਾਂ ਵਾਹ ਵਾਹ ਹੋਣੀ ਹੈ, ਤਾਂ ਮੇਰੀ ਪ੍ਰਾਇਓਰਟੀ 'ਤੇ ਹੈ। ਇਹ ਪ੍ਰੋਜੈਕਟ ਹੋ ਗਿਆ, ਰਜਿੰਦਰਾ ਲੇਕ ਵਾਲਾ ਪ੍ਰੋਜੈਕਟ ਹੋ ਗਿਆ, ਔਰ ਗ੍ਰੀਨ ਬੈਲਟਾਂ ਹੋ ਗਈਆਂ, ਹੋਰ ਵੀ ਜਿਹੜੇ ਕੰਮ ਹੈ ਪ੍ਰਾਇਓਰਟੀ 'ਤੇ ਹੈਗੇ। ਔਰ ਕਿਉਂਕਿ ਤਨਖਾਹ ਮੈਨੂੰ ਲੋਕਾਂ ਦੇ ਟੈਕਸ ਤੋਂ ਤਨਖਾਹ ਮਿਲਦੀ ਹੈ ਅਤੇ ਮੇਰੀ ਕੋਸ਼ਿਸ਼ ਹੈ ਮੈਂ ਲੋਕਾਂ ਦੇ ਵਿੱਚ ਰਹਿੰਦਾ ਵੀ ਲੋਕਾਂ ਦੇ ਜਿਹੜੇ ਵੀ ਕੰਮ ਹੈ ਉਹ ਸਾਡੇ ਆਪਣੇ ਕੰਮ ਹੈ ਅਤੇ ਆਪਾਂ ਕਰਾਈਏ।
ਰਜਿੰਦਰਾ ਲੇਕ ਕਦੋਂ ਤੱਕ ਸ਼ੁਰੂ ਹੋਏਗੀ ਦੁਬਾਰਾ?
ਰਜਿੰਦਰਾ ਲੇਕ ਦਾ ਟੈਂਡਰ ਲੱਗਣਾ ਜੀ 18 ਤਰੀਕ ਦਾ, ਉਸ ਤੋਂ ਬਾਅਦ ਵੀ ਉਹ ਵੀ ਕੰਮ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ।